ਸ਼ਲੋਕ ਮਹੱਲਾ ਪੰਜਵਾ ਲਗੜੀ ਸੁਥਾਨ।
ਸਾਧ ਸੰਗਤ ਜੀ, ਸੋਹਣੇ ਥਾਂ ਕੌਣ ਹੈ? ਸਾਧ ਸੰਗਤ ਰੂਪੀ ਸਥਾਨ, ਸੁੰਦਰ ਥਾਂ ਵਿੱਚ ਜਿਨ੍ਹਾਂ ਦੀ ਬਿਰਤੀ ਲੱਗੀ ਹੈ, ਸਾਧ ਸੰਗਤ ਰੂਪੀ ਸੋਹਣੇ ਥਾਂ ਵਿੱਚ
ਜੋੜਨ ਹਾਰੈ ਜੋੜੀਆ।
ਜੋੜਨ ਹਾਰੇ ਪਰਮੇਸ਼ਰ ਜਿਨ੍ਹਾਂ ਦੀ ਬਿਰਤੀ ਜੋੜਤੀ ਹੈ, ਉਹ ਸੰਗਤ 'ਚ ਉਹਨਾਂ ਦੀ ਪ੍ਰੀਤ ਲੱਗ ਗਈ ਹੈ। ਸੋਹਣੇ ਥਾਂ ਵਿੱਚ ਸੰਗਤ ਜੁੜੇ ਰਹਿੰਦੇ ਹਨ ਹਰ ਵਕਤ।
ਨਾਨਕ ਲਹਿਰੀ
ਲਗੜੀ ਸੁਥਾਨ, ਸੋਹਣਾ ਥਾਂ ਕੌਣ ਹੈ? ਤੁਰੀਆ ਪਦ, ਉਹਦੇ ਵਿੱਚ ਉਹਨਾਂ ਦੀ ਬਿਰਤੀ ਲੱਗੀ ਹੈ ਬ੍ਰਹਮਾਕਾਰ ਹੋ ਕੇ। ਜੋੜਨਹਾਰ ਗੁਰਾਂ ਨੇ ਜਿਨ੍ਹਾਂ ਦੀ ਬਿਰਤੀ ਬ੍ਰਹਮਾਕਾਰ ਕਰਕੇ ਜੋੜ ਦਿੱਤੀ ਹੈ।
ਨਾਨਕ ਲਹਿਰੀ ਲੱਖ ਸੈ ਆਨ।
ਲਗੜੀ ਸਥਾਨ ਸ੍ਰੇਸ਼ਟ ਥਾਂ ਜੋ ਸਰੂਪ, ਉਸ ਵਿੱਚ ਜਿਨ੍ਹਾਂ ਦੀ ਬਿਰਤੀ ਲੱਗੀ ਹੈ, ਜੋੜਨਹਾਰ ਗੁਰਾਂ ਨੇ ਨਾਮ ਦੀ ਲਿਵ ਕਰਕੇ ਜੋੜ ਦਿੱਤੀ ਹੈ।
ਨਾਨਕ ਲਹਿਰੀ ਲੱਖ ਸੈ ਆਨ।
ਹਜੂਰ ਫਰਮਾਉਂਦੇ ਹਨ, ਨਾਨਕ ਲਹਿਰੀ ਲੱਖ ਸੈ ਆਨ। ਉਹਨਾਂ ਦੇ ਤਾਈਂ ਜਿਹੜੀਆਂ ਜਿਵੇਂ ਸਮੁੰਦਰ ਦੇ ਵਿੱਚ ਲਹਿਰਾਂ ਹੁੰਦੀਆਂ ਹਨ, ਇਉਂ ਸੰਸਾਰ ਸਮੁੰਦਰ ਦੇ ਅੰਦਰ ਲੱਖਾਂ ਸੈਂਕੜੇ ਲੱਖ ਸੈ ਕਰੋੜਾਂ ਜਿਹੜੀਆਂ ਆਨ ਦੁਆਇਤ ਦੀਆਂ ਲਹਿਰਾਂ ਹਨਗੀਆਂ,
ਡੁੱਬਣ ਦੇ ਨਾ ਮਾਪਿਰੀ।
ਉਹਨਾਂ ਨੂੰ ਮੇਰਾ ਪਿਆਰਾ ਉਹ ਲੱਖਾਂ ਤ੍ਰਿਸ਼ਨਾ ਦੀਆਂ ਲਹਿਰਾਂ ਵਿੱਚ, ਲੱਖਾਂ ਵਿੱਚ ਸੈ ਹੈ ਜਿਹੜੀਆਂ ਲੱਖਾਂ ਲਹਿਰਾਂ ਆਣ ਕਰਕੇ ਮਹਾਰਾਜ ਰੱਖਿਆ ਕਰੇਗਾ। ਮੇਰਾ ਪਿਆਰਾ ਡੁੱਬਣ ਨਹੀਂ ਦੇਵੇਗਾ, ਆਪ ਸੱਚੇ ਪਾਤਸ਼ਾਹ ਰੱਖਿਆ ਕਰੇਗਾ। ਜਿਵੇਂ ਮੱਖਣ ਸ਼ਾਹ ਦਾ ਬੇੜਾ ਸਤਿਗੁਰੂ ਤੇਗ ਬਹਾਦਰ ਸਾਹਿਬ ਨੇ ਬੰਨੇ ਲਾਇਆ ਸੀ, ਇਸ ਪ੍ਰਕਾਰ ਆ ਕੇ ਨਿਹਾਲ ਕਰਨਗੇ, ਰੱਖਿਆ ਕਰਨਗੇ। ਇਉਂ ਮੇਰਾ ਪਿਆਰਾ ਲੱਖਾਂ ਜਿਹੜੀਆਂ ਲਹਿਰਾਂ ਹਨਗੀਆਂ ਅੰਦਰ ਤ੍ਰਿਸ਼ਨਾ ਦੀਆਂ, ਉਹਨਾਂ ਸਾਰੀਆਂ ਨੂੰ ਮੇਟ ਦੇਵੇਗਾ। ਨਾਨਕ ਲਹਿਰੀ ਲੱਖ ਸਿਆਨ, ਲਹਿਰਾਂ ਜਿਹੜੀਆਂ ਵਾਸ਼ਨਾ ਰੂਪੀ ਲਹਿਰਾਂ ਹਨਗੀਆਂ ਲੱਖਾਂ ਸਹਿ ਹੈ ਆਨ ਦੁਆਇਤ ਦੀਆਂ, ਉਹਨਾਂ 'ਚ ਮੇਰਾ ਪਿਆਰਾ ਡੁੱਬਣ ਨਹੀਂ ਦੇਵੇਗਾ, ਨਾਮ ਦੇ ਜਹਾਜ਼ 'ਤੇ ਚਾੜ੍ਹ ਕੇ ਪਾਰ ਕਰ ਦੇਵੇਗਾ।
ਮਹੱਲਾ ਪੰਜਵਾ ਬਨ ਪੀਹਾਵਲੈ ਹਿਕ ਸਾਥੀ ਲੱਧਮ।
ਜਿਵੇਂ ਸਾਧ ਸੰਗਤ ਜੀ ਭਿਆਨਕ ਬਣ ਹੋਵੇ, ਜਿੱਥੇ ਸ਼ੇਰਾਂ ਦਾ ਡਰ ਹੋਵੇ ਅਤੇ ਵਿਰੋਧੀ ਜਾਨਵਰ ਹੋਣ, ਭਿਆਨਕ ਕੰਡਿਆਂ ਵਾਲੇ ਹੋਣ ਬਿਰਛ, ਉਹਨਾਂ 'ਚ ਕੋਈ ਸਾਥੀ ਨਾ ਹੋਵੇ, ਆਦਮੀ ਦੁਖੀ ਹੁੰਦਾ ਹੈ। ਇਸੇ ਪ੍ਰਕਾਰ ਇਹ ਸੰਸਾਰ ਰੂਪੀ ਬਣ ਹੈ ਪਿਹਾਵਲਾ, ਬੜਾ ਭਿਆਨਕ ਹੈ, ਜਿਸ ਈਰਖਾ ਰੂਪੀ ਸੂਲਾਂ ਹਨਗੀਆਂ ਅਤੇ ਕਾਮ ਕ੍ਰੋਧ ਦੇ ਬੜੇ ਭਾਰੀ ਵਿਰੋਧੀ ਜਾਨਵਰ ਹਨ, ਸ਼ੇਰ ਆਦਿਕ ਹਨਗੇ। ਸੋ ਇਹਨਾਂ ਦੇ ਵਿੱਚੋਂ ਮੁਕਤ ਕਰਨ ਵਾਲਾ, ਛਡਾਉਣ ਵਾਲਾ ਸੰਸਾਰ ਤੋਂ।
ਬਨ ਪੀਹਾਵਲੈ ਹਿਕ ਸਾਥੀ ਲੱਧਮ।
ਇਹ ਸੰਸਾਰ ਰੂਪੀ ਬਣ ਪਿਹਾਵਲਾ ਜੋ ਭਿਆਨਕ ਹੈ, ਇਹਦੇ ਵਿੱਚੋਂ ਇੱਕ ਸਾਥੀ ਮਹਾਰਾਜ ਸਾਹਿਬ ਦਾ ਨਾਮ ਇਹ ਲੱਭਣਾ ਕੀਤਾ ਹੈ।
ਦੁਖ ਹਰਤਾ ਹਰ ਨਾਮਾ।
ਜੰਮਣ ਮਰਨ ਦੇ ਦੁੱਖਾਂ ਨੂੰ ਹਰਨ ਵਾਲਾ ਇੱਕ ਪਰਮੇਸ਼ਰ ਦਾ ਨਾਮ ਹੀ ਹੈ।
ਬਲ ਬਲ ਜਾਈ ਸੰਤ ਪਿਆਰੇ।
ਉਹ ਸਤਿਗੁਰੂ ਰਾਮਦਾਸ ਸਾਹਿਬ ਪਿਆਰਿਆਂ ਸੰਤਾਂ ਤੋਂ ਬਲਿਹਾਰ ਜਾਈਏ, ਕੁਰਬਾਨ ਜਾਈਏ ਭਾਈ ਬੁੱਢਾ ਸਾਹਿਬ ਆਦਿਕ ਸੰਤ ਪਿਆਰਿਆਂ ਤੋਂ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹਨਾਂ ਤੋਂ ਬਲ ਬਲ ਜੋ ਪ੍ਰਕਾਸ਼ ਸਰੂਪ ਜੁੜੇ ਹੋਏ ਹੈ, ਆਪਣੇ ਆਪ ਨੂੰ ਬਲਿਹਾਰ ਕਰਦੇ ਹਨ, ਉਸ ਪਿਆਰਿਆਂ ਸੰਤਾਂ ਤੋਂ ਬਲਿਹਾਰ ਜਾਈਏ ਜਿਨ੍ਹਾਂ ਦੀ ਸੰਗਤ ਕਰਕੇ।
ਨਾਨਕ ਪੂਰਨ ਕੰਮ।
ਸਤਿਗੁਰੂ ਜੀ ਕਹਿੰਦੇ ਨੇ ਸਾਰੀਆਂ ਕਾਮਨਾ ਪੂਰੀਆਂ ਹੋ ਗਈਆਂ, ਕੰਮ ਪੂਰੇ ਹੋ ਗਏ ਸੇਵਕਾਂ ਦੇ।
ਪੌੜੀ ਪਾਈਨ ਸਭ ਨਿਧਾਨ।
ਸਾਰਿਆਂ ਖਜ਼ਾਨਿਆਂ ਨੂੰ ਪਾ ਲਿਆ, 9 ਨਿਧੀਆਂ 18 ਸਿੱਧੀਆਂ ਆਦਿਕਾਂ ਨੂੰ, ਨਵਦਾ ਭਗਤੀ ਆਦਿਕ ਸਾਰੀਆਂ ਜਿੰਨੀਆਂ ਨਿਧੀਆਂ ਸੀ ਸਾਰੇ ਖਜ਼ਾਨੇ ਪਾ ਲਏ ਗੁਣਾਂ ਦੇ।
ਤੇਰੇ ਰੰਗ ਰਤਿਆ,
ਤੇਰੇ ਪ੍ਰੇਮ ਰੰਗ 'ਚ ਰੰਗਿਆ ਹੋਇਆ ਸੱਚੇ ਪਾਤਸ਼ਾਹ ਸਭ ਕੁਝ ਪ੍ਰਾਪਤ ਹੋਇਆ ਹੈ।
ਨਾ ਹੋਵੀ ਪਛੋਤਾਉ।
ਇਹ ਫੇਰ ਪਸ਼ਚਾਤਾਪ ਨਹੀਂ ਹੁੰਦਾ। ਤਤਵੇਤਾ ਤਤ ਸ਼ੋਕ ਮਾਤਰ ਆਤਮਵੇਤ, ਆਤਮਵੇਤਾ ਸ਼ੋਕ ਰੂਪ ਸੰਸਾਰ ਤੋਂ ਤਰ ਜਾਂਦਾ ਹੈ, ਉਹਨਾਂ ਨੂੰ ਪਸ਼ਚਾਤਾਪ ਨਹੀਂ ਕਦੇ ਹੁੰਦਾ ਹੈ।
ਤੁਧ ਨੂੰ ਜਪਤਿਆ,
ਜੋ ਆਪ ਨੂੰ ਜਪਦੇ ਹੈ ਉਹ ਪਸ਼ਚਾਤਾਪ ਤੋਂ ਪਰੇ ਹੋ ਜਾਂਦੇ ਹੈ, ਨਾ ਉਹਨਾਂ ਨੂੰ ਪਿੱਛੇ ਤਪਣਾ ਹੁੰਦਾ ਆਦਿ ਵਿਆਧੀ ਉਪਾਧੀ ਕਰਕੇ।
ਪਹੁੰਚ ਨਾ ਸਕੈ ਕੋਈ।
ਉਹਨਾਂ ਦੀ ਬਰਾਬਰੀ ਕਰਨ ਵਾਸਤੇ ਕੋਈ ਈਰਖਾਲੂ ਆਦਮੀ ਪਹੁੰਚ ਨਹੀਂ ਸਕਦਾ ਹੈ।
ਤੇਰੀ ਟੇਕ ਜਨ,
ਜਿਨ੍ਹਾਂ ਜਨਾਂ ਤੇਰੀ ਟੇਕ ਓਟ ਲਈ ਹੈ ਉਹਨਾਂ ਦੀ ਬਰਾਬਰੀ ਨਹੀਂ ਕੋਈ ਕਰ ਸਕਦਾ।
ਗੁਰ ਪੂਰੇ ਵਾਹ ਵਾਹ।
ਇਹ ਪੂਰੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਵਾਹਿਗੁਰੂ ਦਾ ਰੂਪ ਹਨ, ਵਾਹਿਗੁਰੂ ਰਾਮਦਾਸ ਸਾਹਿਬ ਮਹਾਰਾਜ ਚਰਜ ਹਨ।
ਸੁਖ ਲਹਾ ਚਿਤਾਰ ਮਨ,
ਇਹ ਵਾਹਿਗੁਰੂ ਮੰਤਰ ਪੂਰਿਆਂ ਗੁਰਾਂ ਦੁਆਰਾ ਉਚਾਰਨ ਸੁਣ ਕੇ ਮਨ 'ਚ ਚੇਤੇ ਕਰਕੇ ਸੁਖ ਨੂੰ ਪ੍ਰਾਪਤ ਕਰਦੇ ਹਨ, ਲੈਂਦੇ ਹਾਂ।
ਗੁਰ ਪਹਿ ਸਿਫਤ ਭੰਡਾਰ।
ਸਤਿਗੁਰਾਂ ਦੇ ਪਾਸ ਇਹ ਵਾਹਿਗੁਰੂ ਮੰਤਰ ਸਿਫਤ ਦਾ ਭੰਡਾਰਾ ਹੈ, ਵਾਹ ਵਾਹ ਸਿਫਤ ਸਲਾਹ ਹੈ, ਇਹ ਸਿਫਤ ਦਾ ਭੰਡਾਰਾ ਹੈ, ਮਹਾਰਾਜ ਦਾ ਖਜ਼ਾਨਾ ਹੈ।
ਕਰਮੀ ਪਾਈਐ,
ਜਿਨ੍ਹਾਂ ਦੇ ਚੰਗੇ ਕਰਮ ਆ, ਉਹ ਗੁਰਮਤਿ ਨੂੰ ਧਾਰਨ ਕਰਕੇ ਪਾਈਏ ਪਾਉਂਦੇ ਹਨ।
ਸਤਿਗੁਰ ਨਦਰ ਨਿਹਾਲ।
ਸਤਿਗੁਰੂ ਜੀ ਕਿਰਪਾ ਦ੍ਰਿਸ਼ਟੀ ਕਰਕੇ ਉਹਨਾਂ ਨਿਹਾਲ ਬੰਧਨਾਂ ਤੋਂ ਰਹਿਤ ਕਰ ਦਿੰਦੇ ਹਨ।
ਬਹੁੜ ਨਾ ਧਾਈਐ,
ਮੁੜ ਕੇ ਫਿਰ ਉਹ ਜੂਨਾਂ 'ਚ ਨਹੀਂ ਧਾਉਂਦੇ, ਦੌੜਦੇ ਨਹੀਂ ਹਨ ਹਲਕਾਰਿਆਂ ਦੀ ਨਿਆਈ।
ਰੱਖੈ ਆਪ ਦਇਆਲ।
ਦਇਆ ਦਾ ਘਰ ਪਰਮੇਸ਼ਰ ਉਹਨਾਂ ਦੀ ਰੱਖਿਆ ਕਰਦਾ ਹੈ, ਆਪਣੇ ਸੇਵਕ ਬਣਾ ਕਰਕੇ ਉਹਨਾਂ ਦੇ ਤਾਈਂ।
ਕਰ ਦਾਸਾ ਆਪਣੇ, ਹਰ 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 ਨਾਮ।
ਹਰੀ ਦਾ ਜੋ ਸਭ ਨੂੰ ਹਰੇ ਭਰੇ ਕਰਨ ਵਾਲਾ ਨਾਮ ਹੈ, ਹਰੀ ਆ ਪ੍ਰਮਾਣਗਤ ਸੰਸੇ ਦਾ ਜੋ ਵਿਰੋਧੀ ਹੈ ਸਰਵਣ, ਅਤੇ ਜੋ ਪ੍ਰਮੇਗਤ ਸੰਸੇ ਦਾ ਵਿਰੋਧੀ ਹੈ ਮੰਨਣ, ਜੋ ਵਿਪਰਜੇ ਬੁੱਧੀ ਦਾ ਵਿਰੋਧੀ ਹੈ ਨਿਧਿਆਸਨ, ਐਸਾ ਉਹ ਸੰਸਿਆਂ ਦਾ ਸਾਰਿਆਂ ਦਾ ਹਰ ਕਰਕੇ ਤਤੁਮ ਦਾ ਸੋਧਨ ਕਰਾਉਣ ਵਾਲਾ ਹਰੀ ਦਾ ਨਾਮ ਜਪ ਜਪ ਕੇ ਮਨ ਬਾਣੀ ਸਰੀਰ ਕਰਕੇ ਅਤੇ ਪ੍ਰਾਣਾਂ ਵਿੱਚ ਹਰ ਵਕਤ ਵਸਾ ਕਰਕੇ ਜਿਉਂਦੇ ਹਾਂ।
ਜੀਵਾ ਸੁਣ ਸੁਣੇ।
ਸਰਵਣ ਕਰਕੇ ਸਭ ਦਾ ਵਿਸ਼ਵਾਸ ਰੂਪੀ ਕੰਨਾਂ ਦੁਆਰਾ, ਸਤ ਸ਼ਾਸਤਰ ਦੁਆਰਾ ਸਤਿਗੁਰਾਂ ਤੋਂ ਸਰਵਣ ਕਰਕੇ ਜਿਉਂਦੇ ਹਾਂ।
ਸ਼ਲੋਕ ਮਹਲਾ।
ਹੁਣ ਸਰਵਣਾਂ ਦੁਆਰਾ ਸੁਣ ਸੁਣ ਕੇ।